ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ standard ਚਾਰ ਸੌ ਸੱਠ D I tractor ਲੈ ਕੇ ਆਏ ਆ ਸਰਦਾਈ ਰੰਗ ਵਾਲਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਜਿਹੜਾ ਇਹ ਟਰੈਕਟਰ ਮਾਡਲ ਕਿਹੜਾ ਜੀ?
ਇਹ ਮਾਡਲ ਦੋ ਹਜ਼ਾਰ ਦੋ ਬਾਈ ਜੀ।
ਦੋ ਹਜ਼ਾਰ ਦੋ ਮਾਡਲ ਆ।
ਹਾਂਜੀ ਹਾਂਜੀ।
ਠੀਕ ਆ, ਤੇ ਨੰਬਰ ਬਾਈ ਇਹਦਾ?
ਨੰਬਰ ਪੰਜਾਬ ਦਾ ਬਾਈ ਜੀ।
ਪੰਜਾਬ ਦਾ ਪੀ ਬੀ ਸੱਠ ਪੰਜਾਬ ਨੰਬਰ ਆ। ਪਾਵਰ ਸਟੀਅਰਿੰਗ ਆ, ਤੁਹਾਨੂੰ ਵਿਖਾ ਦਈਏ।
ਹਾਂਜੀ ਹਾਂਜੀ।
ਸੋਨਾਲੀਕਾ ਵਾਲਾ ਪਾਵਰ ਸਟੀਅਰਿੰਗ ਹੋਇਆ, ਦੋਵੇਂ ਪਾਸੇ ਸਿਲੰਡਰ ਵਾਲਾ, ਦੋਵੇਂ ਪਾਸੇ ਸਿਲੰਡਰ।
ਹਾਂਜੀ, ਦੋਵੇਂ ਪਾਸੇ।
ਟਾਇਰ ਦੱਸੋ ਜੀ ਇਹਦੇ ਕਿਹੜੀ ਕੰਪਨੀ ਦੇ ਆ?
ਟਾਇਰ ਸੀਏਟ ਕੰਪਨੀ ਦੇ ਬਿਲਕੁਲ ਨਵੇਂ ਟਾਇਰ ਜੀ।
ਬਿਲਕੁਲ ਨਵੇਂ ਸੀਏਟ ਕੰਪਨੀ ਦੇ ਫੁੱਲੀ ਟਾਇਰ ਪਏ ਆ। ਟਾਇਰਾਂ ਦੇ ਉੱਤੋਂ ਹਜੇ ਤੁਹਾਨੂੰ ਵਿਖਾ ਦਈਏ ਤਾਂ ਮੁਣਮਣੀਆਂ ਤੱਕ ਲੱਗੀਆਂ ਹੋਈਆਂ, ਉਹ ਵੀ ਨਹੀਂ ਕਸੀਆਂ ਹਜੇ।
ਨਾ, ਨਾਲੇ ਵੱਡੇ ਐਕਸਲਾਂ ਵਾਲਾ ਟਰੈਕਟਰ ਹੈ ਜੀ।
ਤੇ ਵੱਡੇ ਐਕਸਲ ਇੱਥੇ ਲਿਖਿਆ ਵੀ ਵਿਖਾ ਦਿੰਦੇ ਆ।
ਹਾਂਜੀ, ਭਾਵੇਂ ਮਸ਼ੀਨ ਤੇ ਚੜਾ।
ਆਹ ਟੈਂਕੀ ਦੇ ਉੱਪਰ ਸਟਿੱਕਰ ਲੱਗੇ ਆ, ਵੱਡੇ ਐਕਸਲਾਂ ਟਰੈਕਟਰ ਆ, ਮਸ਼ੀਨ ਮਸ਼ੀਨ ਤੇ ਪੂਰਾ ਕਾਮਯਾਬ ਆ।
ਹਾਂਜੀ ਹਾਂ, ਪੂਰਾ ਜੀ ਪੂਰਾ, ਇਹਨੂੰ ਚੜਾਉਂਦੇ ਮਸ਼ੀਨ ਤੇ ਸਭ।
ਹਾਂ, ਤੇ ਬਾਕੀ ਤਾਂ ਕਲਟੀਵੇਟਰ ਵਾਲਾ ਵੀ ਬਈ ਸਪੈਸ਼ਲ ਗੇਅਰ ਆਉਂਦਾ ਹਨਾ,
ਹਾਂਜੀ ਹਾਂਜੀ ਹਾਂ, ਸਪੈਸ਼ਲ ਗੇਅਰ ਆਉਂਦਾ। ਬਾਕੀ ਚਾਰ ਸੌ ਸੱਠ ਵੱਡਾ ਟਰੈਕਟਰ ਹੈ ਜੀ, ਸੋਲਾਂ ਦੇ ਟਾਇਰਾਂ ਵਾਲਾ।
ਸੋਲਾਂ ਦੇ ਟਾਇਰਾਂ, ਰੀਜਨਲ ਕੰਪਨੀ ਦੇ ਸੋਲਾਂ ਦੇ ਟਾਇਰ ਆਉਂਦੇ ਆ, ਤੇ ਹੁਣ ਵੀ ਸੋਲਾਂ ਦੇ ਹੀ ਪਾਏ ਵੇ ਆ।
ਹਾਂਜੀ ਹਾਂਜੀ ਹਾਂ।
ਤੇ ਬਾਕੀ ਬਾਈ ਜਿਹੜੇ ਇਹਦੇ ਨਾਲ ਸਮਾਨ ਕੀ ਕੁਝ ਆ, ਜੋ ਸਮਾਨ ਹੁੰਦਾ ਨਾਲ ਉਹ ਮਿਲੂਗਾ।
ਸਮਾਨ ਡੰਡਾ ਫੱਟੀ ਇਹਦਾ ਘਰੇ ਪਿਆ ਜੀ, ਮਿਲੂਗਾ ਹੀ ਮਿਲੂਗਾ। ਹਾਂਜੀ ਹਾਂਜੀ ਹਾਂਜੀ
ਛਤਰੀ ਉੱਪਰ ਲੱਗੀ ਵੀ ਆ, ਤੁਹਾਨੂੰ ਚਾਰ ਚੁਫੇਰੇ ਘੁੰਮ ਕੇ ਵਿਖਾ ਦਈਏ। ਸੈਲਫ ਸਟਾਰਟ ਆ ਇਹ ਟਰੈਕਟਰ, ਸੈਲਫ ਸਟਾਰਟ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਟਰੈਕਟਰ ਇੰਜਨ ਗੇਅਰ ਦਾ ਵੀ ਬਿਲਕੁਲ ਓਕੇ ਆ।
ਪੂਰਾ ਸਹੀ ਜੀ, ਪੂਰਾ ਸਹੀ।
ਤੇ ਇਹ ਟਰੈਕਟਰ ਤੁਸੀਂ ਆਪਦਾ ਚੈੱਕ ਕਰਕੇ ਲਿਜਾ ਸਕਦੇ ਆ। ਤੇ ਬਾਕੀ ਟਰੈਕਟਰ ਤੁਹਾਨੂੰ ਆਪਾਂ ਵਿਖਾ ਦਈਏ ਤਾਂ ਰੈਮ ਰੂਮ ਬਿਲਕੁਲ ਸਾਫ਼ ਆ, ਸਾਫ਼ ਕੰਡੀਸ਼ਨ ਦੇ ਰੈਮ ਆ। ਜੋ ਇਹਦੇ ਪੱਤੀਆਂ ਵਗੈਰਾ ਲੱਗੀਆਂ ਹੁੰਦੀਆਂ, ਪਲੇਟਾਂ ਵਗੈਰਾ ਬਿਲਕੁਲ ਨਾਲ ਦੀਆਂ ਨਾਲ ਦੀਆਂ ਲੱਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਟਰੈਕਟਰ ਬਾਈ ਹੁਣ ਤੁਸੀਂ ਦੱਸੋ ਇਹਦੀ ਡਿਮਾਂਡ ਕੀ ਰੱਖੀ ਆ?
ਉਹ ਰੇਟ ਤਾਂ ਬਾਈ ਇਹਦਾ ਤਿੰਨ ਲੱਖ ਅੱਠ ਹਜ਼ਾਰ ਰੁਪਈਆ।
ਤਿੰਨ ਲੱਖ ਅੱਠ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ ਹਾਂਜੀ।
ਜਿਹੜਾ ਆਪਣੀ ਵੀਡੀਓ ਬਾਈ ਸ਼ੇਅਰ ਕਰਕੇ ਆਊਗਾ, ਇੱਕ ਗੱਲ ਹੀ ਦੱਸੀ ਉਹਨੂੰ,
ਇਹ ਉਹ ਦੋ ਲੱਖ ਪਚਾਸੀ ਹਜ਼ਾਰ ਦਾ ਦੇ ਦੂੰਗਾ ਬਾਈ।
ਸਿੱਧਾ ਆਪਾਂ ਛੱਡਤਾ ਬਾਈ ਜੀ ਪੰਦਰਾਂ ਹਜ਼ਾਰ ਇਹ ਤੇ ਅੱਠ ਹਜ਼ਾਰ ਉਹ, ਜਾਣੀ ਕਿ ਆਪਾਂ ਤੇਈ ਹਜ਼ਾਰ ਰੁਪਏ ਛੱਡਤਾ ਜਿਹੜਾ ਸ਼ੇਅਰ ਕਰਕੇ ਆਊਗਾ।
ਹਾਂਜੀ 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 ਹਾਂ।
ਠੀਕ ਆ,
ਟਰੈਕਟਰ ਤਾਂ ਪੂਰੇ ਤਿੰਨ ਲੱਖ ਦਾ ਅਸਲ ਵਿੱਚ ਇਹ, ਪਰ ਆਪਾਂ ਦੋ ਲੱਖ ਪਚਾਸੀ ਹਜ਼ਾਰ ਦਾ ਦੇ ਦੇਣਾ।
ਠੀਕ ਆ ਜੀ, ਦੇ ਦਾਂਗੇ ਜ਼ਿਮੀਂਦਾਰ ਨੂੰ। ਬਾਕੀ ਟਾਇਰ ਵੀ ਨਵੇਂ ਆ, ਚਾਰੇ ਟਾਇਰ ਨਵੇਂ ਆ, ਪਾਵਰ ਸਟੀਅਰਿੰਗ ਆ, ਗੁਣ ਸਾਰੇ ਆ।
ਹਾਂਜੀ ਬਾਈ, ਨਵੇਂ ਜੀ ਨਵੇਂ ਟਾਇਰ।
ਤੇ ਆਪਦਾ ਵੀ ਮੋਬਾਈਲ ਨੰਬਰ ਦੱਸ ਦੇ।
ਹਾਂਜੀ ਹਾਂ। ਮੋਬਾਈਲ ਮੇਰਾ ਜੀ ਅਠਾਨਵੇਂ ਸੱਤ ਸੌ ਛਿਆਹਠ ਚੁਰੰਜਾ ਪੰਜ ਸੌ ਛਿਆਹਠ ਜੀ, ਛਿਆਹਠ ਜੀ।
ਅਠਾਨਵੇਂ ਸੱਤ ਸੌ ਛਿਆਹਠ ਚੁਰੰਜਾ ਪੰਜ ਸੌ ਛਿਆਹਠ, ਇਸ ਨੰਬਰ ਤੇ ਸੰਪਰਕ ਕਰਕੇ ਬਾਈ ਜੀ ਤੁਸੀਂ ਆਹ standard ਚਾਰ ਸੌ ਸੱਠ D I tractor ਖਰੀਦ ਸਕਦੇ ਆ। ਬਾਕੀ ਮਗਰਾੜਾਂ ਦਾ ਵਿਖਾ ਦਈਏ ਤਾਂ ਮਗਰਾੜ ਬਿਲਕੁਲ ਸਾਫ਼ ਮਗਰਾੜਾ, ਛੇ ਝਰੀ ਆ। ਪੀਟੀਓ ਸ਼ਾਫਟ ਤੁਸੀਂ ਵੇਖ ਸਕਦੇ, ਛੇ ਝਰੀ ਆ ਇਹ ਟਰੈਕਟਰ। ਤੇ A to Z ਸਾਰਾ ਰੀਜਨਲ ਟਰੈਕਟਰ, ਯਾਨੀ ਕਿ ਇਹ ਨਹੀਂ ਕੋਈ ਲੈਫਟ ਟਾਪਾ ਬਦਲਿਆ ਹੋਊਗਾ ਸਟੈਂਡਰਡ ਦਾ, ਉਹੀ ਲੈਫਟ ਟਾਪਾ। ਕਈ ਵਾਰ ਟਾਪੇ ਟੂਪੇ ਬਦਲੇ ਜਾਂਦੇ ਆ, ਪਰ ਇਹ ਟਰੈਕਟਰ ਹਜੇ ਸਾਰੇ ਪਾਰਟਸ ਇਹਦੇ ਰੀਜਨਲ ਆ। ਤੇ ਬਾਕੀ ਇਹ ਟਰੈਕਟਰ ਤੁਸੀਂ ਆ ਕੇ ਚੈੱਕ ਕਰਕੇ ਖਰੀਦ ਸਕਦੇ ਆ। ਤੇ ਆਪਣੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।